ਲੋਕਾਂ ਨੂੰ ਇਹ جنگ ਲੜਨੀ ਪੈਣੀ ਹੈ ਸਾਨੂੰ ਆਮ ਲੋਕਾਂ ਦਾ ਸਾਥ ਚਾਹੀਦਾ ਤੇ ਮੈਂ ਇੱਕ ਹੋਰ ਆਖਰ ਦੇ ਵਿੱਚ ਕੱਢਣਾ ਵਾਦਾ ਕਰਦਾ ਕਿ ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ ਤੇ ਜੇ ਇਲੈਕਸ਼ਨ ਦੇ ਦੌਰ ਆਏ ਆਉਣ ਗਈ ਸਤਾਈ ਦੇ ਵਿੱਚ ਤੇ ਅਸੀਂ 40 ਫੀਸਦੀ ਟਿਕਟਾਂ ਜੜੀਆਂ ਉਹ ਨੌਜਵਾਨਾਂ ਨੂੰ ਦੇਾਂਗੇ ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਐ ਲੇਕਿਨ 35% ਸੀਟਾਂ ਅਸੀਂ ਬੀਬੀਆਂ ਨੂੰ ਦੇਾਂਗੇ ਤੇ ਜਿਹੜੇ ਹਾਸ਼ੀਆ ਗੱਟ ਲੋਕ ਨੇ ਜਿਹੜੇ ਹਾਸ਼ੀਏ ਦੇ ਉੱਤੇ ਧੱਕੇ ਗਏ ਲੋਕ ਨੇ ਜਿਹੜੇ ਜਾਤ ਤਿਰਸਕਾਰ ਦੀ ਭਾਵਨਾ ਦੇ ਵਿੱਚ ਫਸੇ ਲੋਕ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਹੈ ਉਹ 35% ਜਿਹੜਾ ਹੈ ਉਹ ਸੀਟਾਂ ਦੇਾਂਗੇ ਤਾਂ ਕਿ ਮਾਨ ਸਤਕਾਰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਸਭ ਦਾ ਜਿਹੜਾ ਹੈ ਉਹ ਬਣਿਆ ਰਹੇ ਚਾਹੇ ਨੌਜਵਾਨ ਬੀਬੀ ਹੋਵੇ ਚਾਹੇ ਨੌਜਵਾਨ ਲੜਕਾ ਹੋਵੇ ਅਸੀਂ 40% ਦੇ ਆ ਇਹ ਜਿੰਨਾ ਚਿਰ ਮੈਂ ਸੇਵਾਦਾਰ ਹਾਂ ਅਸੀਂ ਇਹ ਜੜੀਆਂ ਚੀਜ਼ਾਂ ਅੱਜ ਕਲਾ ਨੌਰ ਦੀ ਧਰਤੀ ਦੇ ਉੱਤੇ ਕਹਿ ਕੇ ਗਏ ਆ ਨਾ ਇਹਨਾਂ ਨੂੰ ਪੂਰੀ ਤਰ੍ਹਾਂ ਨਭਾਵਾਂਗੇ ਇੱਕ ਤਾਂ ਨੌਜਵਾਨਾਂ ਨੂੰ ਪ੍ਰਤਨਿਧਤਾ ਬੀਬੀਆਂ ਨੂੰ ਪ੍ਰਤਨਿਧਤਾ ਹਾਸ਼ਿਆਗਤ ਲੋਕਾਂ ਨੂੰ ਪ੍ਰਤਨਿਧਤਾ ਔਰ ਇੱਕ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਸੀਟ ਅਸੀਂ ਮੁੱਲ ਨਹੀਂ ਵੇਚਾਂਗੇ ਕੰਮ ਕਰਨ ਵਾਲੇ ਨੂੰ ਸੀਟ ਮਿਲੂਗੀ ਚਾਹੇ ਉਹ ਕੋਈ ਵੀ ਐ ਤੁਸੀਂ ਸਾਰੇ ਕੰਮ ਕਰੋ ਲੋਕਾਂ ਨੂੰ ਆਪਣੇ ਨਾਲ ਜੋੜੋ ਆ ਸਰਕਾਰਾਂ ਦੇ ਜਿਹੜੇ ਟ ਕੌਂਸਲ ਨੇ ਸਰਕਾਰਾਂ ਦਾ ਜਿਹੜਾ ਜਿਹੜਾ ਖੂੜ ਕਬਾੜ ਐ ਇਹਨੂੰ ਨੰਗਾ ਕਰੋ ਸਾਡਾ ਸਾਥ ਦਿਓ ਆਪਾਂ ਰਲ ਮਿਲ ਕੇ 2027 ਦੇ ਵਿੱਚ ਜਿਹੜਾ ਹੈ ਉਹ ਕਾਮਯਾਬੀ ਹਾਸਲ ਕਰਾਂ ਲੋਕਾਂ ਨੂੰ ਇਹ ਜੰਗ ਲੜਨੀ ਪੈਣੀ ਐ ਸਾਨੂੰ ਆਮ ਲੋਕਾਂ ਦਾ ਸਾਥ ਚਾਹੀਦਾ ਤੇ ਮੈਂ ਇੱਕ ਹੋਰ ਆਖਰ ਦੇ ਵਿੱਚ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ ਤੇ ਜੇ ਇਲੈਕਸ਼ਨ ਦੇ ਦੌਰ ਆਏ ਆਉਣ ਗਈ ਸਤਾਈ ਦੇ ਵਿੱਚ ਤੇ ਅਸੀਂ 40 ਫੀਸਦੀ ਟਿਕਟਾਂ ਜਿਹੜੀਆਂ ਉਹ ਨੌਜਵਾਨਾਂ ਨੂੰ ਦੇਾਂਗੇ ਬੋਲੇ ਸੋਨ ਹੋ ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਹੈ ਲੇਕਿਨ 35% ਸੀਟਾਂ ਅਸੀਂ ਬੀਬੀਆਂ ਨੂੰ ਦੇਾਂਗੇ ਬੋਲੇ ਸੋਨ ਹੋ ਤੇ ਜਿਹੜੇ ਹਾਸ਼ੀਆ ਦਾ ਲੋਕ ਨੇ ਜਿਹੜੇ ਹਾਸ਼ੀਏ ਦੇ ਉੱਤੇ ਧੱਕੇ ਗਏ ਲੋਕ ਨੇ ਜਿਹੜੇ ਜਾਤ ਤਿਰਸਕਾਰ ਦੀ ਭਾਵਨਾ ਦੇ ਵਿੱਚ ਫਸੇ ਲੋਕ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਹੈ ਉਹ 35% ਜਿਹੜਾ ਹੈ ਉਹ ਸੀਟਾਂ ਦੇਾਂਗੇ ਤਾਂ ਕਿ ਮਾਨ ਸਤਕਾਰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਸਭ ਦਾ ਜਿਹੜਾ ਹੈ ਉਹ ਬਣਿਆ ਰਹੇ ਚਾਹੇ ਨੌਜਵਾਨ ਬੀਬੀ ਹੋਵੇ ਚਾਹੇ ਨੌਜਵਾਨ ਲੜਕਾ ਹੋਵੇ ਅਸੀਂ 40% ਦੇਾਂ ਇਹ ਜਿੰਨਾ ਚਿਰ ਮੈਂ ਸੇਵਾਦਾਰਾਂ ਅਸੀਂ ਇਹ ਜੜੀਆਂ ਚੀਜ਼ਾਂ ਅੱਜ ਕੱਲਾ ਨੌਰ ਦੀ ਧਰਤੀ ਦੇ ਉੱਤੇ ਕਹਿ ਕੇ ਗਏ ਆ ਨਾ ਇਹਨਾਂ ਨੂੰ ਪੂਰੀ ਤਰ੍ਹਾਂ ਨਿਭਾਵਾਂਗੇ ਇੱਕ ਤਾਂ ਨੌਜਵਾਨਾਂ ਨੂੰ ਪ੍ਰਜਨਿਤਤਾ ਬੀਬੀਆਂ ਨੂੰ ਪ੍ਰਤਨਿਧਤਾ ਹਾਸ਼ਿਆਗਰ ਲੋਕਾਂ ਨੂੰ ਪ੍ਰਤਨਿਧਤਾ ਔਰ ਇੱਕ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਇਹ ਸੀਟ ਅਸੀਂ ਮੁੱਲ ਨਹੀਂ ਵੇਚਾਂਗੇ ਕੰਮ ਕਰਨ ਵਾਲੇ ਨੂੰ ਸੀਟ ਮਿਲੂਗੀ ਚਾਹੇ ਉਹ ਕੋਈ ਵੀ ਹੈ ਤੁਸੀਂ ਸਾਰੇ ਕੰਮ ਕਰੋ ਲੋਕਾਂ ਨੂੰ ਆਪਣੇ ਨਾਲ ਜੋੜੋ ਆ ਸਰਕਾਰਾਂ ਦੇ ਜਿਹੜੇ ਟਿਕਾਉ ਹਸਲੇ ਸਰਕਾਰਾਂ ਦਾ ਜਿਹੜਾ ਜਿਹੜਾ ਖੂਟ ਕਬਾੜ ਹੈ ਇਹਨੂੰ ਨੰਗਾ ਕਰੋ ਸਾਡਾ ਸਾਥ ਦਿਓ ਆਪਾਂ ਰਲ ਮਿਲ ਕੇ 2027 ਦੇ ਵਿੱਚ ਜਿਹੜਾ ਹੈ ਉਹ ਕਾਮਯਾਬੀ ਹਾਸਲ